ਬੁੱਧਵਾਰ ਸਵੇਰੇ ਹੋਈ ਬਾਰਿਸ਼ ਕਾਰਨ ਸ਼ਹਿਰ ਦੀਆਂ ਸੜਕਾਂ ਤੇ ਪਾਣੀ ਖੜਾ ਦਿਖਾਈ ਦਿੱਤਾ, ਜਿਸ ਕਾਰਨ ਟ੍ਰੈਫਿਕ ਜਾਮ ਵਰਗੀਆਂ ਸਮੱਸਿਆਵਾਂ ਤੋਂ ਰਾਹਗੀਰਾਂ ਨੂੰ ਜੂਝਣਾ ਪਿਆ। ਸਾਡੀ ਟੀਮ ਨੇ ਕੋਟ ਰੋਡ ਦਾ ਦੌਰਾ ਕੀਤਾ, ਜਿੱਥੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਅਤੇ ਆਖਿਆ ਕਿ ਮੀਂਹ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਾਣੀ ਜਿਹੜਾ ਕਿ ਸੜਕਾਂ ਤੇ ਖੜਾ ਹੋ ਗਿਆ ਹੈ ਅਤੇ ਰਾਹਗੀਰ, ਵਾਹਨ ਚਾਲਕ ਪਰੇਸ਼ਾਨ ਹੋ ਰਹੇ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਸਮੱਸਿਆਵਾਂ ਦਾ ਜਲਦ ਹੱਲ ਕੀਤਾ ਜਾਵੇ ਤਾਂ ਜੋ ਲੋਕ ਨਿਰਵਿਘਨ ਆਪਣੀ ਮੰਜ਼ਿਲ ਤੇ ਪਹੁੰਚ ਸਕਣ।
ਭਾਜੀ, ਬੇਨਤੀ ਤੁਹਾਡੇ ਅਗਾੜੀ ਇਹੀ ਆ ਕਿ ਦੁਕਾਨਦਾਰੀ ਸਾਡੀ ਆ, ਠੀਕ ਹੈ, ਨਿਊਟਰੀ ਕੁਲਚੇ ਦਾ ਕੰਮ A1, ਠੀਕ ਹੈ ਜੀ। ਮਸਲਾ ਇਹ ਹੈਗਾ ਕਿ ਪਾਣੀ ਖਲੋ ਜਾਂਦਾ ਜੀ, ਦੁਕਾਨਦਾਰੀ ਸਾਰੀ ਠੱਪ ਹੋ ਜਾਂਦੀ ਆ, ਠੀਕ ਹੈ ਜੀ। ਤੇ ਸਾਰੀ ਸਰਕਾਰ ਨੂੰ ਦਿਖਾਓ, ਇਹ ਹਾਲ ਹੈਗਾ ਜੀ ਰੋਡ ਦਾ, ਠੀਕ ਹੈ ਜੀ। ਆਪਾਂ ਦੁਕਾਨਦਾਰੀ ਕਰਨੀ ਆ, ਦੇਖੋ ਅਸੀਂ ਕਿੰਨੇ ਖੱਜਲ ਖਰਾਬ ਹੋ ਰਹੇ, ਪਰ ਰੇਹੜੀ ਵਿਚਕਾਰ ਲਾਣੀ ਹੁੰਦੀ ਹੈ, ਸਾਈਡ ਤੇ ਲੱਗੀ ਸਾਡੀ ਬਿਲਕੁਲ, ਠੀਕ ਹੈ ਜੀ। ਸਾਡੀ ਦੁਕਾਨਦਾਰੀ ਬਿਲਕੁਲ ਖਰਾਬ ਹੋ ਰਹੀ ਹੈ। ਟ੍ਰੈਫਿਕ ਤੇ ਬਹੁਤ ਜ਼ਿਆਦਾ ਜੀ, ਟ੍ਰੈਫਿਕ ਤੇ ਪੈਰ ਪੈਰ ਤੇ ਟ੍ਰੈਫਿਕ ਇੰਨੀ ਹੈਗੀ ਜੀ, ਠੀਕ ਹੈ ਜੀ, ਮਤਲਬ ਕਿ ਪੈਦਲ ਵੀ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈਗਾ ਜੀ, ਠੀਕ ਹੈ ਜੀ। ਇਹ ਗੱਲ ਹੈਗੀ ਹੈ ਭਾਜੀ। ਇਹ ਭਾਜੀ ਬਿਲਕੁਲ ਟ੍ਰੈਫਿਕ ਥੋੜ੍ਹੀ ਕੰਟਰੋਲ 'ਚ ਹੋਣੀ ਚਾਹੀਦੀ ਹੈ ਆਪਣੇ, ਠੀਕ ਹੈ ਜੀ। ਪਾਣੀ ਬਹੁਤ ਜ਼ਿਆਦਾ ਇਕੱਠਾ ਹੋਇਆ, ਦੇਖੋ ਜੀ ਕੀ ਜ਼ਿਆਦਾ ਹਾਲਾਤ ਹੈਗੇ ਆ ਪਾਣੀ ਦੇ, ਚੈਂਬਰ ਸਾਰੇ ਬੰਦ ਹੈਗੇ ਆ, ਠੀਕ ਹੈ ਜੀ। ਇਸ ਤਰ੍ਹਾਂ ਪੈਦਲ ਵੀ ਲੰਘਣਾ ਲੇਡੀਜ਼ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੈਗੀ ਆ ਜੀ।
ਆ ਮਹਾਰਾਜ, ਦੇਖ ਲਓ ਕਿੱਦਾਂ ਪਾਣੀ ਖੜਾ ਜੀ, ਤੇ ਵੇਖ ਲਓ ਕੀ ਹਾਲਾਤ ਜੇ, ਸੀਵਰ ਬੰਦ ਪਏ ਸਾਰੇ, ਤੇ ਮਾੜਾ ਹੀ ਹਾਲ ਆ ਮਹਾਰਾਜ, ਲੰਘਣ ਦੀ ਪਰੇਸ਼ਾਨੀ ਹੋਣ ਡਈ ਸਭ ਨੂੰ। ਵੇਖ ਲਓ, ਇੱਧਰਲੇ ਪਾਸੇ ਕਰੋ ਫਿਰ ਕੈਮਰਾ ਮਾੜਾ ਜਿਹਾ।
ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ?
ਵੀ ਇਹ ਸੀਵਰ ਸੂਵਰ ਠੀਕ ਹੋਣੇ ਚਾਹੀਦੇ, ਹੋਰ ਕੀ ਹੈ, ਜੋ ਵੀ ਬੰਦ ਬੁੰਦ ਹੋਏ ਸਾਫ਼ ਹੋਣੇ ਚਾਹੀਦੇ ਆ। ਪਾਣੀ ਨਿਕਲਦਾ ਰਹੇ ਬਰਸਾਤ ਦਾ ਨਹੀਂ, ਕਦੋਂ ਦੀ ਸਵੇਰ ਦੀ ਬਰਸਾਤ ਬੰਦ ਹੋਈ, ਅਜੇ ਤੱਕ ਪਾਣੀ ਖੜਾ ਦੇਖ ਲਓ।
ਬਹੁਤ ਬੜੇ ਮੰਦੇ ਹਾਲਾਤ ਆ ਤੇ ਪਾਣੀ ਨਾਲ ਦੁਨੀਆ ਵੀ ਪਰੇਸ਼ਾਨ, ਟ੍ਰੈਫਿਕ ਵੀ ਸਮੇਂ ਪਰੇਸ਼ਾਨ, ਤੇ ਇਹ ਬਹੁਤ ਹੀ ਮੰਦਾ ਹਾਲ ਆ ਕਿ ਜਿਹੜਾ ਇਹਦਾ ਕੋਈ ਇਹੋ ਜਿਹਾ ਕੰਮ ਨਹੀਂ ਹੁੰਦਾ, ਨਹੀਂ ਬਣਦੇ, ਠੀਕ ਨਹੀਂ ਹੁੰਦਾ, ਪਾਣੀ ਨਹੀਂ ਨਿਕਲਦਾ। ਸਮਾਰਟ ਸਿਟੀ ਕਾਹਦੀ ਆ? ਆ ਵੇਖਣ ਹੀ ਡਏ ਆ, ਪਾਣੀ ਗੋਡੇ ਗੋਡੇ ਖਲੋਤਾ। ਸਮਾਰਟ ਸਿਟੀ ਕਾਹਦੀ ਆ? ਜਿੱਥੇ ਮਰਜ਼ੀ ਹਰ ਇੱਕ ਜਗ੍ਹਾ ਖਲੋਤੀ ਹੈ, ਕਿਤੇ ਹੈਗਾ ਜਗ੍ਹਾ ਤੁਰਨ ਫਿਰਨ ਵਾਸਤੇ? ਸਮਾਰਟ ਸਿਟੀ ਨਹੀਂ ਹੈ। ਹੋਣਾ ਚਾਹੀਦਾ, ਸਰਕਾਰ ਨੂੰ ਵੇਖਣਾ ਚਾਹੀਦਾ, ਇਹ ਵੇਖਣਾ ਚਾਹੀਦਾ ਕਿ ਪਾਣੀ ਕਿਉਂ ਖਲੋਂਦਾ ਹੈ, ਰੋਡ ਕਿਉਂ ਨਹੀਂ ਸਾਫ਼, ਰੋਡ ਕਿਉਂ ਨਹੀਂ ਕਲੀਅਰ।
ਅਸੀਂ ਇਸ ਵਕਤ ਕੋਟ ਰੋਡ ਤੇ ਮੌਜੂਦ ਹਾਂ, ਰੇਲਵੇ ਲਿੰਕ ਰੋਡ ਦੇ ਨਜ਼ਦੀਕ ਖੜੇ ਹਾਂ, ਜਿੱਥੇ ਕਿ ਬੁੱਧਵਾਰ ਨੂੰ ਸਵੇਰੇ ਹੋਈ ਬਾਰਿਸ਼ ਦੇ ਨਾਲ ਜਿਹੜੇ ਹਾਲਾਤ ਨੇ ਉਹ ਬਦ ਨਾਲੋਂ ਬੱਤਰ ਹੋਏ ਪਏ ਨੇ। ਸੜਕਾਂ ਤੇ ਪਾਣੀ ਖੜਾ ਹੈ ਤੇ ਟ੍ਰੈਫਿਕ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਈ ਹੈ। ਲੋਕ ਪਰੇਸ਼ਾਨ ਨੇ, ਟ੍ਰੈਫਿਕ ਜਾਮ ਲੱਗ ਜਾਂਦੇ ਨੇ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਚੈਂਬਰ ਬੰਦ ਨੇ, ਸੀਵਰੇਜ ਬੰਦ ਨੇ। ਲੋਕਾਂ ਨੇ ਇਹੀ ਮੰਗ ਕੀਤੀ ਹੈ ਕਿ ਥੋੜੀ ਜਿਹੀ ਬਾਰਿਸ਼ ਦੇ ਨਾਲ ਇਹ ਹਾਲਾਤ ਬਣੇ ਹੋਏ ਨੇ, ਤਾਂ ਫਿਰ ਜੇਕਰ ਪੂਰਾ ਦਿਨ ਦੀ ਬਾਰਿਸ਼ ਹੋਵੇ ਤੇ ਕੀ ਹਾਲਾਤ ਹੋਣਗੇ? ਇਸ ਲਈ ਸੰਬੰਧਿਤ ਵਿਭਾਗਾਂ ਨੂੰ ਸਮਝਣਾ ਚਾਹੀਦਾ ਹੈ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਿਹੜਾ ਹੈ ਉਹ ਸਮਾਧਾਨ ਕਰਨਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।